ਇਸ ਵੇਲੇ ਦੀ ਵੱਡੀ ਖਬਰ jalandhar ਤੋਂ ਸਾਹਮਣੇ ਆ ਰਹੀ ਹੈ। jalandhar delhi national highway ਤੇ PAP ਚੌਂਕ ਦੇ ਕੋਲ ਰਾਤ ਨੂੰ ਤੇਜ਼ ਰਫ਼ਤਾਰ car ਨੇ activa ਸਵਾਰ ਤੇ ਟੱਕਰ ਮਾਰਨ ਦੀ ਖਬਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਟੱਕਰ ਇੰਨੀ ਭਿਆਨਕ ਸੀ ਕਿ activa ਸਵਾਰ nurse ਦੀ ਮੌਕੇ ਤੇ ਮੌਤ ਹੋ ਗਈ ਹੈ। ਮ੍ਰਿਤਕਾ ਦੀ ਪਹਿਚਾਣ ਪਿੰਡ ਜੇਠਪੁਰ ਨਿਵਾਸੀ ਨਵਪ੍ਰੀਤ ਕੌਰ ਦੇ ਵਜੋਂ ਹੋਈ ਹੈ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਵੱਲੋਂ ਪਹੁੰਚ ਕੇ ਇਸ ਪੂਰੇ ਮਾਮਲੇ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਮੇਰਾ ਨਾਮ ਗੌਰਵ ਪਾਸਵਾਨ ਹੈ ਜੀ। ਇਹ ਸਾਡੀ ਪਾਰਕਿੰਗ ਹੈ, ਸਿਟੀ ਪਾਰਕਿੰਗ, ਉੱਥੇ accident ਕਰਕੇ ਭੱਜਿਆ ਜੀ।
ਇੰਡੀਅਨ ਆਇਲ ਦੇ ਸਾਹਮਣੇ ਪਾਰਕਿੰਗ ਹੈ, ਉੱਥੇ ਭੱਜਾ। ਆਪਾਂ ਇਹਦੇ ਪਿੱਛੇ ਰੋਕਣ ਨੂੰ ਗਏ, ਭਾਜੀ ਤੁਸੀਂ ਮਾਰ ਕੇ ਭੱਜੇ, ਬੰਦੇ ਦੇਖ ਹੀ ਲਓ।
ਸਾਨੂੰ ਵੀ ਹਿੱਟ ਕੀਤਾ ਇਹਨਾਂ ਨੇ ਬਹੁਤ ਬੁਰੀ ਤਰ੍ਹਾਂ ਹਿੱਟ ਕੀਤਾ।
ਸਾਡਾ ਵੀ ਮੋਟਰਸਾਈਕਲ ਤੋੜਤਾ ਇਹਨੇ।
ਰੱਬ ਵੱਲੋਂ ਅਸੀਂ ਡਿੱਗੇ ਨਹੀਂ, ਨਹੀਂ ਤਾਂ ਸਾਨੂੰ ਉੱਤੇ ਚੜਾ ਦੇਣੀ ਜਾਂ ਲੱਤ ਬਾਂਹ ਟੁੱਟ ਜਾਣੀ।
ਉਹਦੇ ਬਾਅਦ ਭਾਜੀ
ਡਰਾਈਵਰ ਵੱਲੋਂ ਡਰਿੰਕ ਵਗੈਰਾ ਕੀਤੀ ਗਈ ਸੀ?
ਬਹੁਤ ਜ਼ਿਆਦਾ ਇਹਦਾ ਡੋਪ ਟੈਸਟ ਹੋਣਾ ਚਾਹੀਦਾ।
ਭਾਜੀ ਸਾਨੂੰ ਕੁਛ ਨਹੀਂ ਪਤਾ, ਇਹਦਾ ਡੋਪ ਟੈਸਟ ਕਰਾ ਲਓ।
ਸਾਡੇ ਹਿਸਾਬ ਨਾਲ ਸਮੈਲ ਆ ਰਹੀ ਆ, ਬਹੁਤ ਜ਼ਿਆਦਾ ਡਰਿੰਕ ਕੀਤੀ, ਉਹਨੂੰ ਪਤਾ ਨਹੀਂ ਲੱਗਣ ਦਿਆ।
ਉਹ ਤੋਂ ਪਹਿਲਾਂ ਇੱਕ ਆਟੋ ਵਾਲੇ ਨੂੰ ਠੋਕਿਆ, ਉਹਦੇ ਬਾਅਦ ਸਪਲੈਂਡਰ ਵਾਲੇ ਠੋਕਿਆ, ਸਾਨੂੰ ਠੋਕਿਆ।
ਸਾਡੇ ਨਾਲ ਹੱਥੋਂ ਪਾਈ ਕਰਨ ਨੂੰ ਕਰਦਾ।
ਆਪਾਂ ਲੰਮੇ ਪਿੰਡ ਚੌਂਕ ਤੋਂ ਇਹਦੇ ਪਿੱਛੇ ਹੋ ਗਏ।
ਨਹੀਂ, ਸਪਲੈਂਡਰ ਵਾਲੇ ਦਾ ਬ੍ਰਦਰ ਇੱਥੇ ਹੀ ਹੈ।
ਤੇ ਭਾਜੀ ਚਕਿੱਟੀ ਦੇ ਇਹਨੇ ਕੁੜੀ ਥੱਲੇ ਇਹਨੇ activa ਠੋਕੀ, ਹਿੱਟ ਕੀਤੀ, ਸਾਡੇ ਅੱਖਾਂ ਸਾਹਮਣੇ ਆਇਆ, ਹਿੱਟ ਕੀਤਾ ਇਹਨੇ activa ਨੂੰ।
ਤਾਂ ਅਸੀਂ ਇਹਦੇ ਪਿੱਛੇ ਤੱਕ ਆਏ ਕਿ ਇਹਨੂੰ ਫੜਨਾ ਜਿੱਥੇ ਤੱਕ ਜਾਵੇ।
ਡਿਜ਼ਾਇਰ ਵੱਜੀ ਕੁੜੀ 'ਚ, ਟਿੱਪਰ ਸੀਗਾ ਭਾਜੀ, ਘੋੜਾ ਲੋਡ ਸੀਗਾ, ਉੱਤੋਂ ਬ੍ਰੇਕ ਨਹੀਂ ਵੱਜੀ।
ਵਿਚਾਰਾ ਟਰੱਕ ਵਾਲੇ ਦੀ ਕੋਈ ਗਲਤੀ ਨਹੀਂ, ਇਹਨੇ ਟਰੱਕ ਵਾਲੇ ਨੇ ਬ੍ਰੇਕ ਮਾਰੀ ਪਰ ਰੁਕਦੇ ਰੁਕਦੇ ਕੁੜੀ ਦੇ ਉੱਤੇ ਚੜ ਗਿਆ ਤੇ ਅਸੀਂ ਰੁਕੇ, ਅਸੀਂ ਕਿਹਾ ਲੋਕੀ ਇਕੱਠੇ ਹੋਣ ਦੇ ਪਹਿਲਾਂ ਇਹਨੂੰ ਫੜੀਏ, ਤਾਂ ਉੱਥੋਂ ਅਸੀਂ ਇੱਥੇ ਤੱਕ ਇਹਦਾ ਟਾਇਰ ਫਟਿਆ ਤਾਂ ਫੜਿਆ ਗਿਆ।
ਟਰੱਕ ਦੀ ਕੋਈ ਗਲਤੀ ਨਹੀਂ। ਤੇ ਆਪਾਂ ਉੱਥੋਂ ਦੀ ਇਹਦੇ ਪਿੱਛੇ ਆ, ਉੱਥੋਂ ਦੀ ਆਇਆ ਤਾਂ ਇਹਦਾ ਟਾਇਰ ਫਟ ਗਿਆ ਇੱਥੇ।
ਕੁੜੀ ਦੀ ਕੰਡੀਸ਼ਨ ਕੀ ਹੈ?
ਭਾਈ ਕੁੜੀ ਕਹਿੰਦੇ ਮੇਰੇ ਹਿਸਾਬ ਨਾਲ ਸੀਰੀਅਸ ਆ, ਪਤਾ ਨਹੀਂ ਬਚਣੀ ਕਿ 10% ਚਾਂਸ ਆ, ਪਤਾ ਨਹੀਂ ਕਹਿੰਦੇ ਬੋਡੀ ਠੰਡੀ ਹੋ ਗਈ।
ਤਈ ਦਾ ਮਗਰ ਪਏ, ਤਈ ਦਾ ਮਗਰ ਪਏ ਆ ਆਪਾਂ।
ਸਾਨੂੰ ਵੀ ਹਿੱਟ ਕੀਤਾ, ਕੁੜੀ ਦੇ ਕਰਕੇ ਮਗਰ ਆਏ ਅਸੀਂ।
ਭਾਜੀ, ਕੁੜੀ ਨੂੰ ਕਿੱਥੇ ਕੁ ਹਿੱਟ ਕੀਤਾ?
ਭਾਈ
ਭਾਈ ਚਿੱਟੀ ਪੁਲ
ਚੁਗਿੱਟੀ ਪੁਲ ਦੇ ਉੱਤੇ।
ਮੈਂ ਤੁਹਾਨੂੰ ਚਿੱਟੀ ਪੁਲ ਉੱਤੇ ਆਇਆ,
ਫਲਾਈਓਵਰ।
ਅੱਛਾ ਜੀ,
ਮੈਂ ਉਸ ਬੰਦੇ ਨੂੰ ਰੋਕਿਆ, ਉਹ ਬੰਦਾ ਏਦਾਂ ਭੱਜਿਆ ਜਿੱਦਾਂ ਕੀ ਹੁੰਦਾ। ਇਸ ਬੰਦੇ ਨੂੰ ਬੰਦਾ ਹੱਥੋਂ ਨਿਕਲਿਆ, ਪਤਾ ਨਹੀਂ ਬੰਦਾ ਕਿੱਦਾਂ ਕਿੱਧਰ ਗਿਆ।
ਠੀਕ ਹੈ ਜੀ, ਚਲੋ।
ਮੌਕੇ ਦੇ ਉੱਤੇ ਪੁਲਿਸ ਨੇ ਡਰਾਈਵਰ ਨੂੰ ਫੜ ਲਿਆ। ਡਰਾਈਵਰ ਦਾ ਨਾਮ ਕੁਝ ਪਤਾ ਲੱਗਾ?
ਹਾਂਜੀ, ਆਰਮੀ ਪਰਸਨ ਆ,
ਭਾਜੀ ਇੱਕ ਮਿੰਟ ਨਹੀਂ ਰੁਕਿਆ ਉਹ, ਇੱਕ ਮਿੰਟ ਨਹੀਂ ਰੁਕਿਆ
ਭਾਈ
ਆਰਮੀ ਪਰਸਨ ਆ,
ਸਾਨੂੰ
ਹੱਥੋਂ ਪਾਈ ਕਰਨ ਨੂੰ ਕਰਦਾ ਸੀ ਸਾਡੇ ਨਾਲ, ਪੁਲਿਸ ਨੂੰ ਅਸੀਂ ਫੋਨ ਕੀਤਾ, ਉਹਨਾਂ ਨਾਲ ਲੇਡੀਜ਼ ਆ, ਅਸੀਂ ਤਾਂ ਨਹੀਂ ਉਹਨਾਂ ਨਾਲ ਕੋਈ ਗੱਲ ਕਰਨ ਦੇ, ਸਾਡੇ ਦੇ ਐਲੀਗੇਸ਼ਨ ਲਾਉਗੇ।
ਤੇ ਸਾਡੇ ਤੇ ਉਲਟਾ ਇਲਜ਼ਾਮ ਲਾ ਰਿਹਾ ਕਿ ਸਾਨੂੰ ਛੇੜਦੇ ਸੀਗੇ, ਸਾਰਿਆਂ ਨੂੰ ਕਹੀ ਜਾਂਦਾ ਛੇੜਦੇ ਸੀਗੇ।
ਉੱਥੇ ਭਾਈ ਸਾਹਿਬ ਨੇ ਲੜਕੀ ਦਾ ਫੋਨ ਕੱਢ ਕੇ ਸਾਰਾ ਫੋਨ ਫੋਨ ਕੀਤਾ। ਉਹਨਾਂ ਨੇ ਐਂਬੂਲੈਂਸ ਮੰਗਾਈ, ਐਂਬੂਲੈਂਸ ਮੰਗਾਈ ਭਾਈ ਨੇ, ਉਹਨਾਂ ਨੇ ਮੰਗਾਈ, ਉਹ ਭਾਈ ਸਾਹਿਬ ਨੇ।
ਚਲੋ।
ਲੜਕੀ ਨੂੰ ਕਿਹੜੇ ਹਸਪੀਟਲ ਲੈ ਕੇ ਗਏ?
ਸ਼੍ਰੀਮਾਨ।
ਸ਼੍ਰੀਮਾਨ
ਸ਼੍ਰੀਮਾਨ ਲੈ ਗਏ।
ਭਾਜੀ, ਕਿੰਨੀ ਏਜ ਸੀ ਕੁੜੀ ਦੀ?
ਕੁੜੀ ਛੋਟੀ ਆ, ਉਹ ਆਪਣੀ ਜੌਬ ਕਰਦੀ ਸ਼੍ਰੀਮਾਨ ਚ।
ਅੱਛਾ ਜੀ, ਕਿੰਨੀ ਏਜ ਸੀ?
25 ਦੀ।
ਅੱਛਾ, ਕੀ ਨਾਮ ਸੀ ਕੁੜੀ ਦਾ?
ਨਾ ਪ੍ਰੀਤ।
ਲੜਕੀ ਦੀ ਕੰਡੀਸ਼ਨ ਦਾ ਪਤਾ ਕੀਤਾ ਤੁਸੀਂ?
ਹਾਂਜੀ, ਕਹਿੰਦੇ ਆ ਠੀਕ ਹੈ ਜੀ, ਉਹਨਾਂ ਦੇ ਘਰ ਦੇ ਆਏ ਸੀ।
ਲੜਕੀ ਨੂੰ ਭਾਜੀ ਐਂਬੂਲੈਂਸ ਦੇ ਵਿੱਚ ਲੈ ਗਏ ਆ, ਲੜਕੀ ਵੈਸੇ ਸਹੀ ਆ।
ਪੈ ਗਏ ਆ ਜੀ ਹੁਣ ਹਸਪੀਟਲ ਤੋਂ ਪਤਾ ਲੱਗ।
ਹਾਂਜੀ, ਉਸ ਬੰਦੇ ਨੂੰ ਆਪਾਂ ਰੋਕਿਆ ਉੱਥੇ ਜਿਸ ਲੜਕੀ ਨੂੰ ਜਿਸਨੇ ਟੱਕਰ ਕੀਤਾ। ਅਸੀਂ ਪਿੱਛੋਂ ਆਏ ਭਾਜੀ, ਅਸੀਂ ਪਿੱਛੋਂ ਆ ਕੇ ਦੇਖਿਆ ਇੰਨਾ ਰਸ਼ ਕਿਉਂ ਪਿਆ। ਪਿੱਛੋਂ ਆਇਆ, ਉਹ ਲੜਕੀ ਨੂੰ ਲੈ ਕੇ ਵਿੱਚ ਦੇਖਿਆ, ਉੱਥੇ ਲੜਕੀ ਲੰਮੇ ਪਈ ਸੀ।
ਭਾਈ, ਤੁਹਾਡਾ ਨਾਮ?
ਇੱਥੇ ਵੀ ਭਾਈ ਜਿਹੜਾ
ਉਹ ਬੰਦਾ ਜਿਸਨੇ ਗੱਡੀ ਨੇ ਮਾਰਿਆ ਉਸ ਨੂੰ ਰੋਕਿਆ ਸੀ। ਭਾਈ ਤੁਹਾਡਾ ਨਾਮ? ਨਹੀਂ ਹੈਗਾ ਅਰਜਨ ਭਾਜੀ।
ਤੁਹਾਡਾ ਨਾਮ ਭਾਜੀ?
ਬੋਲੂ ਉਸ ਬੰਦੇ ਨੂੰ, ਉਸ ਭਾਈ ਨੂੰ ਰੋਕਿਆ ਸੀ, ਰੁਕਿਆ ਨਹੀਂ, ਇੱਥੋਂ ਆ ਕੇ ਫੜਿਆ ਗਿਆ।
ਭਾਈ ਤੁਸੀਂ ਕਿੱਡੀ ਦੂਰੋਂ ਪਿੱਛਾ ਕਰ ਰਹੇ ਆ? ਭਾਈ, ਇੱਕ ਗੱਡੀ ਹੋਰ ਸੀਗੀ, ਉਹ ਤਾਂ ਨਿਕਲ ਗਈ। ਕਿਹਦੇ ਨਾਮ ਤੋਂ ਕਹਿੰਦੇ?
ਦੇਖੋ, ਭਾਈ ਸਾਹਿਬ ਹੈਗੇ ਆ ਜਿਨ੍ਹਾਂ ਨੇ ਫੋਨ ਤੋਂ ਬੁਲਾਇਆ ਸਾਰਾ ਕੁਛ।
ਆਪਣੀ ਸਾਈਡ ਨਹੀਂ ਨਹੀਂ, ਕੋਈ ਚੱਕਰ ਨਹੀਂ, fast ਹੋ
ਸਰ, ਕੀ ਨਾਂ ਹੈ ਆਪਣਾ?
ਮੇਰਾ ਨਾਮ ਏਐਸਆਈ ਪਰਮਜੀਤ ਕੁਮਾਰ ਜੀ।
ਥਾਣਾ?
ਥਾਣਾ ਸੂਰਿਆ ਇਨਕਲੇਵ, ਰਾਮ ਮੰਡੀ।
ਹਾਂਜੀ ਸਰ।
ਹਾਂਜੀ ਸਰ, ਕੀ ਹੈਗਾ ਜੀ ਮਾਮਲਾ ਇਹ?
ਸਰ, ਮੈਂ ਥਾਣੇ ਹਾਜ਼ਰ ਸੀ ਤਾਂ ਸਾਨੂੰ ਆਪਣੀ ਇਨਫੋਰਮੇਸ਼ਨ ਮਿਲੀ ਕਿ PAP ਦੇ ਉਰੇ ਪੁਲ ਕੋਲ, ਚਕਿੱਟੀ ਚੌਂਕ ਦੇ ਕੋਲ accident ਹੋਇਆ ਆ ਤੇ ਇੱਕ ਲੜਕੀ ਉਹਦੀ ਡੈਥ ਹੋ ਚੁੱਕੀ ਆ। ਤੇ ਅਸੀਂ ਜਿਹੜੀ ਆ ਸ੍ਰੀ ਮਾਨ ਹਸਪਤਾਲ ਹਸਪੀਟਲ ਪੁੱਜ ਗਏ ਆ। ਉਹਦੀ ਬੋਡੀ, ਕੁੜੀ ਜਿਹੜੀ ਕੁੜੀ ਦਾ ਨਾਂ ਆ ਨਵਪ੍ਰੀਤ ਕੌਰ ਆ, ਇਹ ਜੇਠਪੁਰ ਨੇੜੇ ਈਸਰਵਾਲ ਕੋਲ ਉੱਥੇ ਰਹਿਣ ਵਾਲੀ ਆ ਤੇ ਉਹਦੀ ਬੋਡੀ ਹਾਸਲ ਕਰ ਰਹੇ ਆ ਇਸ ਟਾਈਮ।
ਤੇ ਸਰ, ਕਿਹੜੀ ਗੱਡੀ ਨਾਲ ਹਿੱਟ ਹੋਇਆ ਜੀ ਇਹ?
ਹਜੇ ਗੱਡੀ ਦਾ ਸਾਨੂੰ ਇੰਨਾ ਪਤਾ ਬਰੀਜਾ ਆ ਤੇ ਬਾਕੀ ਇਹ ਜਾਂਚ ਜਾ ਰਹੀ ਹੈ, ਠੀਕ ਹੈ ਜੀ, ਜਾਂਚ ਚੱਲ
ਦੱਸਿਆ ਜਾ ਰਿਹਾ ਕਿ ਜਿਹੜਾ ਬਰੀਜਾ ਚਾਲਕ ਹੈਗਾ, ਉਹ ਵੀ ਮੁਲਾਜ਼ਮ ਹੈਗਾ।
ਨਹੀਂ, ਸਾਰੇ ਇਨਮੇਂ ਸਾਰੇ ਕੋਈ ਜਾਣਕਾਰੀ ਨਹੀਂ, ਕੋਈ ਪਤਾ ਨਹੀਂ, ਠੀਕ ਹੈ ਜੀ।
ਮੌਕੇ ਤੇ ਫੜਿਆ ਗਿਆ ਜੀ ਗੱਡੀ?
ਨਹੀਂ, ਫਿਲਹਾਲ ਸਾਡੇ ਕੋਲ ਨਹੀਂ ਫੜ ਹੋਇਆ ਕੋਈ ਜੀ।
ਤੇ ਕੀ ਕਾਰਵਾਈ ਕਰ ਰਹੇ ਜੀ?
ਹੁਣ ਉਹ ਬਿਆਨ ਲੈ ਕੇ ਪਰਚਾ ਦੇਵਾਂਗੇ, ਉਸ ਹਿਸਾਬ ਨਾਲ ਜਿਹੜਾ ਪੋਸਟਮਾਰਟਮ ਕਰਾਂਗੇ ਕੁੜੀ ਦਾ ਜੀ, ਜਿਹੜੀ ਮ੍ਰਿਤਕ ਆ। ਉਸ ਤੋਂ ਬਾਅਦ ਜੋ ਵੀ ਕਾਰਵਾਈ ਕਾਨੂੰਨ ਮੁਤਾਬਕ ਕਰਾਂਗੇ ਜੀ।
ਕੁੜੀ ਕਿੱਥੋਂ ਜਾ ਰਹੀ ਸੀ?
ਇਹ ਸ੍ਰੀ ਹਸਪਤਾਲ ਵਿੱਚ nurse ਆ ਜੀ, ਇੱਥੋਂ ਹੀ ਗਈ ਸੀ ਡਿਊਟੀ ਕਰਕੇ, ਆਫ ਕਰਕੇ। ਹਾਂਜੀ, ਠੀਕ ਹੈ।
SMZ Punjab ਦੇ ਲਈ ਜਲੰਧਰ ਤੋਂ ਸੁਖਜਿੰਦਰ ਸਿੰਘ ਦੀ ਰਿਪੋਰਟ।